ਜੈਫਰੀ ਐਪਸਟੀਨ ਹੈ, ਇਹਦਾ ਨਾ ਇੱਕ ਆਈਲੈਂਡ ਇਹਨੇ ਖਰੀਦਿਆ ਹੋਇਆ ਸੀਗਾ।
ਜੀ।
ਆਈਲੈਂਡ ਦੇ ਉੱਤੇ ਨਾਬਾਲਿਗ ਬੱਚਿਆਂ ਦੇ ਐਕਸਪਲੋਇਟ ਕਰਨ ਲਈ, ਉਹਨਾਂ ਨੂੰ ਸੈਕਸ਼ੂਅਲੀ ਅਬਿਊਜ਼ ਕਰਨ ਲਈ, ਜਨਾਨੀਆਂ ਨੂੰ ਅਬਿਊਜ਼ ਕਰਨ ਲਈ, ਉਹਨਾਂ ਦੇ ਜਿਹੇ ਜਿਹੇ ਸ਼ੌਕ ਵਾਲਾ ਬੰਦਾ ਹੁੰਦਾ ਸੀ ਉਹੋ ਜਿਹੀ ਉਹਨੂੰ ਪ੍ਰਸਤੁਤ ਕਰਕੇ ਉਹਨਾਂ ਦੀ ਵੀਡੀਓ ਬਣਾ ਕੇ ਉਹਦੇ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਿਆ ਜਾਂਦਾ ਸੀ। ਜੇਲ੍ਹ 'ਚ ਪਾਇਆ, ਜੇਲ੍ਹ 'ਚ ਰੌਲਾ ਪੈ ਗਿਆ ਵੀ ਟਰੰਪ ਇਹਨਾਂ ਦੇ ਸਾਰੇ ਪੇਪਰ ਪਬਲਿਕ ਕਰੇ। ਉਹ ਗੱਲ ਦੇ ਵਿੱਚ ਟਰੰਪ ਨੂੰ ਇਹ ਹੋ ਗਿਆ ਵੀ ਮੈਂ ਕਿਵੇਂ ਇਹਨੂੰ ਰੋਕ ਸਕਦਾ। ਉਹਦੇ ਵਿੱਚ ਕਹਿ ਲਓ ਹੁਣ ਮਿਸਟੀਰੀਅਸ ਕਹਿੰਦੇ ਨੇ ਹਾਲਾਤਾਂ ਵਿੱਚ ਉਹਨੇ ਸੁਸਾਈਡ ਕਰ ਲਿਆ। ਪਰ ਸੁਸਾਈਡ ਦੇ ਵੇਲੇ ਸੀਸੀਟੀਵੀ ਕੈਮਰਾ ਬੰਦ ਹੋ ਗਏ ਤੇ ਜਿਹੜੇ ਗਾਰਡ ਉੱਥੇ ਡਿਊਟੀ ਕਰ ਰਹੇ ਸੀ ਉਹ ਉਦੋਂ ਹੀ ਸੌ ਗਏ ਜਾਂ ਇੱਕ ਪਾਸੇ ਗਏ ਹੋਏ ਸੀ ਤੇ ਉਹ ਸਾਰਾ ਕੁਝ ਇੱਕ ਘਾਲਾ ਮਾਲਾ ਦਿਖਦਾ ਹੈ ਜਿਹਦੇ ਵਿੱਚ
ਸੁਸਾਈਡ ਕਿੱਦਾਂ ਕਰ ਗਿਆ ਜੀ? ਜੇਲ੍ਹਾਂ ਦੇ ਵਿੱਚ ਤਾਂ ਉਦਾਂ ਦਾ ਕੋਈ ਸਮਾਨ ਪਹੁੰਚਦਾ ਹੀ ਨਹੀਂ ਵੀ ਕੋਈ ਸੁਸਾਈਡ ਕਰ ਸਕੇ, ਕਿਸੇ ਨੂੰ ਨੁਕਸਾਨ ਪਹੁੰਚਾ ਸਕੇ।
ਜਿਹੜੇ ਆਪਣੇ ਮੈਨੂਪਲੇਟ ਹੋ ਸਕਦੇ ਨੇ, ਜਿਨ੍ਹਾਂ ਤੋਂ ਕੋਈ ਕੰਮ ਕਰਾਏ ਜਾ ਸਕਦੇ ਨੇ, ਉਹੋ ਜਿਹੇ ਬੰਦਿਆਂ ਨੂੰ ਕੁਰਸੀਆਂ ਸੌਂਪੀਆਂ ਜਾਂਦੀਆਂ ਨੇ ਤਾਂ ਜੋ ਉਹ ਪਬਲਿਕ ਦੀ ਭਲਾਈ ਨਾਲੋਂ ਵੱਧ ਕਾਰਪੋਰੇਟ ਦੀ, ਪੈਸੇ ਵਾਲਿਆਂ ਦੀ ਭਲਾਈ ਕਰ ਸਕਣ।
ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਪੂਰੀ ਦੁਨੀਆ ਦੇ ਵਿੱਚ ਰਾਜਨੀਤਿਕ ਆਗੂਆਂ ਦੀ, ਲੀਡਰਾਂ ਦੀ, ਜਿਹੜਿਆਂ ਦੇ ਕਿਰਦਾਰ ਤੇ ਹਮੇਸ਼ਾ ਸ਼ੱਕ ਰਹਿੰਦਾ ਏ ਕਿ ਲੀਡਰ ਕਦੇ ਕਿਸੇ ਦੇ ਨਹੀਂ ਬਣਦੇ, ਲੀਡਰਾਂ ਦਾ ਕਿਰਦਾਰ ਇਦਾਂ ਦਾ ਕਿਉਂ ਰਹਿੰਦਾ ਏ। ਸੋ ਸਾਰੀ ਗੱਲਬਾਤ ਕਰਨ ਦੇ ਲਈ ਬਾਈ ਅਵਜਿੰਦਰ ਸਿੰਘ ਜੋਗੀ ਨੇ ਸਾਡੇ ਨਾਲ। ਇੱਕ ਚਰਚਾ ਚੱਲ ਰਹੀ ਆ ਜੈਫਰੀ ਐਪਸਟੀਨ ਜੋ ਜੇਲ੍ਹ ਦੇ ਵਿੱਚ ਸੀ, ਜਿਨ੍ਹਾਂ ਦਾ ਕਤਲ ਹੋ ਜਾਂਦਾ ਏ। ਕਤਲ ਹੋਣ ਤੋਂ ਬਾਅਦ ਉਹਨਾਂ ਦੇ ਜਿਹੜੇ ਡਾਕੂਮੈਂਟ ਸੀ, ਉਹਨਾਂ ਦੀ ਸਾਰੀ ਜਿਹੜੀ ਫਾਈਲ ਸੀ ਜੋ ਉਹਨਾਂ ਨੇ ਤਿਆਰ ਕੀਤੀ, ਉਹਨੂੰ ਜਨਤਕ ਕਰਨ ਦੀ ਚਰਚਾ ਚੱਲ ਰਹੀ ਆ। ਪਤਾ ਲੱਗ ਰਿਹਾ ਕਿ ਜੇ ਉਹ ਜਨਤਕ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਲੀਡਰਾਂ ਦੇ ਕਿਰਦਾਰ ਨੇ ਜਿਹੜੇ ਉਹ ਚਾਹੇ ਪੂਰੀ ਦੁਨੀਆ ਦੇ, ਪੂਰੇ ਵਰਲਡ ਦੇ ਲੀਡਰ ਨੇ ਜਾਂ ਭਾਰਤ ਦੇ ਲੀਡਰ ਨੇ ਜਾਂ ਫਿਰ ਪੰਜਾਬ ਦੇ ਲੀਡਰ ਨੇ, ਸਭ ਦੇ ਕਿਰਦਾਰ ਸਾਹਮਣੇ ਆ ਜਾਣਗੇ। ਕੀ ਆ ਉਹ, ਕੀ ਸੀ, ਸਾਰੀ ਗੱਲਬਾਤ ਕਰਾਂਗੇ। ਬਾਈ ਅਵਜਿੰਦਰ ਸਿੰਘ ਜੋਗੀ ਜੀ ਨੇ ਸਾਡੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਵੀ, ਆਪ ਦੀ ਸੰਗਤ ਨੂੰ ਵੀ ਮਹਾਰਾਜ।
ਕੀ ਹੈ ਜੀ, ਇਹ ਸਾਰੀ ਚਰਚਾ ਚੱਲ ਰਹੀ ਆ, ਲੀਡਰਾਂ ਦੇ ਕਿਰਦਾਰ ਤੇ ਹਮੇਸ਼ਾ ਸ਼ੱਕ ਰਹਿੰਦਾ ਏ, ਕੀ ਕਾਰਨ ਆ ਤੇ ਉਹ ਜਨਤਕ ਹੋਣ ਦੀ ਗੱਲ ਹੋ ਰਹੀ ਆ, ਉਹ ਡਾਕੂਮੈਂਟ ਉਹਨਾਂ 'ਚ ਕੀ ਹੋ ਸਕਦਾ ਹੈ? ਕਿੱਦਾਂ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਆਪਾਂ ਜਿਹੜੇ ਕੁਝ ਡਾਕੂਮੈਂਟ ਇਹਨਾਂ ਨੇ ਡਿਕਲੇਅਰ ਕਰੇ ਨੇ ਉਹਦੇ ਵਿੱਚ ਤੁਹਾਨੂੰ ਥੋੜੀ ਜਿਹੀ ਬੈਕਗ੍ਰਾਉਂਡ ਦੱਸ ਦਵਾਂ ਵੀ ਜਿਹੜੇ ਟਰੰਪ ਹੈਗਾ ਪ੍ਰੈਜ਼ੀਡੈਂਟ, ਟਰੰਪ ਦੇ ਨਾਲ ਇੱਕ ਅਲੈਗਜ਼ੈਂਡਰ ਹੈ ਜਿਹੜਾ ਸਾਰਾ ਇਹਨਾਂ ਦਾ ਕੰਪੇਨਿੰਗ ਵਗੈਰਾ ਉਦੋਂ ਕਰਦੇ ਰਹੇ ਨੇ ਉਹਦੇ ਨਾਲ ਜੈਫਰੀ ਐਪਸਟੀਨ ਦੀ ਨਾ ਇੱਕ ਜਿਹੜੀ ਆਪਣਾ ਈਮੇਲਸ ਰਾਹੀਂ ਗੱਲਬਾਤ ਹੁੰਦੀ ਹੈ, ਉਹ ਉਹਨੂੰ ਕਹਿੰਦਾ ਵੀ ਮੋਦੀ ਜੀ ਨੂੰ ਹਿੰਦੂ ਜਿਹੜੇ ਬੰਦੇ ਨੇ ਉੱਥੇ ਰਹਿੰਦੇ ਅਮਰੀਕਾ ਵਿੱਚ, ਉਹਨਾਂ ਨੂੰ ਮੋਦੀ ਜੀ ਥਰੂ ਆਪਾਂ ਟਰੰਪ ਨਾਲ ਲਾਉਣਾ।
ਜੀ, ਜੀ ਜੀ, ਜੀ।
ਤੇ ਉਹਦਾ ਉਹ ਜਵਾਬ ਦਿੰਦਾ ਵੀ ਮੋਦੀ ਜੀ ਔਨ ਬੋਰਡ, ਉਹ ਡਿਕਲੇਅਰ ਹੁੰਦੀ ਹੈ। ਮੋਦੀ ਜੀ ਔਨ ਬੋਰਡ ਦੇ ਕਈ ਮਤਲਬ ਨਿਕਲਦੇ ਨੇ ਵੀ ਮੋਦੀ ਜੀ ਨੇ ਹਾਂ ਕਰਤੀ ਜਾਂ ਮੋਦੀ ਜੀ ਨੂੰ ਮੈਂ ਫਸਾ ਲਿਆ, ਜਿਹਦੇ ਕਰਕੇ ਆਪਾਂ ਨੂੰ ਪਿਛਲਾ ਵਰਤਾਰਾ ਵੀ ਮੋਦੀ ਜੀ ਦਾ ਕਲੀਅਰ ਹੁੰਦਾ ਵੀ ਮੋਦੀ ਜੀ ਕਿਉਂ ਇਜ਼ਰਾਈਲ ਤੇ ਅਮਰੀਕਾ ਦੇ ਅੱਗੇ ਨਤਮਸਤਕ ਹੋਏ ਪਏ ਨੇ।
ਜੀ,
ਟਰੰਪ ਇੰਨੀਆਂ ਗੱਲਾਂ, ਚਾਹੇ ਪਾਕਿਸਤਾਨ ਨਾਲ ਜੰਗ ਦੀ, ਚਾਹੇ ਹੁਣ ਤੇਜਸ ਆਪਣਾ ਜਹਾਜ਼ ਉੱਥੇ ਸਿੱਟਤਾ ਦੁਬਈ 'ਚ, ਸਾਰੀਆਂ ਗੱਲਾਂ 'ਚ ਇਹਨਾਂ ਦੇ ਜਿਹੜੇ ਕਿਰਦਾਰ ਨੇ ਉਹ ਜਿਹੜੇ ਕਹਿ ਲਓ ਆਪਣੇ ਭਾਰਤ ਇੰਡੀਆ ਦੇ ਅਗੇਂਸਟ ਕੰਮ ਕਰਦੇ ਹੋਏ ਦਿਖਾਈ ਦਿੰਦੇ ਨੇ।
ਦੁਬਈ ਦੇ ਵਿੱਚ,
ਉਹੀ ਗੱਲ ਅੱਗੇ ਤੱਕ ਨੀਚੇ ਤੱਕ ਲੀਡਰਾਂ ਦੀ ਚੱਲੀ ਆਉਂਦੀ ਹੈ।
ਇਹ ਲੀਡਰ ਵੀ ਫਸ ਜਾਂਦੇ ਨੇ ਜੀ ਜਾਲ 'ਚ। ਲੀਡਰ ਤਾਂ ਲੋਕ ਤਾਂ ਕਹਿ ਰਹੇ ਨੇ ਮੋਦੀ ਹੈ ਤਾਂ
ਮੁਮਕਿਨ ਹੈ। ਹਾਂਜੀ, ਜਿਹੜਾ ਜੈਫਰੀ ਐਪਸਟੀਨ ਹੈ, ਇਹਦਾ ਨਾ ਇੱਕ ਆਈਲੈਂਡ ਇਹਨੇ ਖਰੀਦਿਆ ਹੋਇਆ ਸੀਗਾ।
ਜੀ।
ਆਈਲੈਂਡ ਦੇ ਉੱਤੇ ਨਾਬਾਲਿਗ ਬੱਚਿਆਂ ਦੇ ਐਕਸਪਲੋਇਟ ਕਰਨ ਲਈ, ਉਹਨਾਂ ਨੂੰ ਸੈਕਸ਼ੂਅਲੀ ਅਬਿਊਜ਼ ਕਰਨ ਲਈ, ਜਨਾਨੀਆਂ ਨੂੰ ਅਬਿਊਜ਼ ਕਰਨ ਲਈ, ਉਹਨਾਂ ਦੇ ਜਿਹੇ ਜਿਹੇ ਸ਼ੌਕ ਵਾਲਾ ਬੰਦਾ ਹੁੰਦਾ ਸੀ ਉਹੋ ਜਿਹੀ ਉਹਨੂੰ ਪ੍ਰਸਤੁਤ ਕਰਕੇ ਉਹਨਾਂ ਦੀ ਵੀਡੀਓ ਬਣਾ ਕੇ ਉਹਦੇ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਿਆ ਜਾਂਦਾ ਸੀ।
ਅੱਛਾ।
ਤੇ ਉਹ ਇੱਕ ਇਹੋ ਜਿਹਾ ਰੈਕਟ ਚਲਾਉਂਦਾ ਸੀ ਜਿਹਦਾ ਜਦ ਰੌਲਾ ਪੈ ਗਿਆ, ਉਹਦੀ ਇਵਜ਼ ਦੇ ਵਿੱਚ ਉਹਨੂੰ ਸਜ਼ਾ ਲਈ ਜੇਲ੍ਹ 'ਚ ਪਾਇਆ। ਜੇਲ੍ਹ 'ਚ ਰੌਲਾ ਪੈ ਗਿਆ ਵੀ ਟਰੰਪ ਇਹਨਾਂ ਦੇ ਸਾਰੇ ਪੇਪਰ ਪਬਲਿਕ ਕਰੇ। ਉਹ ਗੱਲ ਦੇ ਵਿੱਚ ਟਰੰਪ ਨੂੰ ਇਹ ਹੋ ਗਿਆ ਵੀ ਮੈਂ ਕਿਵੇਂ ਇਹਨੂੰ ਰੋਕ ਸਕਦਾ। ਉਹਦੇ ਵਿੱਚ ਕਹਿ ਲਓ ਹੁਣ ਮਿਸਟੀਰੀਅਸ ਕਹਿੰਦੇ ਨੇ ਹਾਲਾਤਾਂ ਵਿੱਚ ਉਹਨੇ ਸੁਸਾਈਡ ਕਰ ਲਿਆ। ਪਰ ਸੁਸਾਈਡ ਦੇ ਵੇਲੇ CCTV camera ਬੰਦ ਹੋ ਗਏ ਤੇ ਜਿਹੜੇ ਗਾਰਡ ਉੱਥੇ ਡਿਊਟੀ ਕਰ ਰਹੇ ਸੀ ਉਹ ਉਦੋਂ ਹੀ ਸੌਂ ਗਏ ਜਾਂ ਇੱਕ ਪਾਸੇ ਗਏ ਹੋਏ ਸੀ, ਤੇ ਉਹ ਸਾਰਾ ਕੁਝ ਇੱਕ ਘਾਲਾ ਮਾਲਾ ਦਿਖਦਾ ਹੈ ਜਿਹਦੇ ਵਿੱਚ
ਸੁਸਾਈਡ ਕਿੱਦਾਂ ਕਰ ਗਏ ਜੀ? ਜੇਲ੍ਹਾਂ ਦੇ ਵਿੱਚ ਤਾਂ ਉਦਾਂ ਦਾ ਕੋਈ ਸਮਾਨ ਪਹੁੰਚਦਾ ਹੀ ਨਹੀਂ ਵੀ ਕੋਈ ਸੁਸਾਈਡ ਕਰ ਸਕੇ, ਕਿਸੇ ਨੂੰ ਨੁਕਸਾਨ ਪਹੁੰਚਾ ਸਕੇ।
ਜਿਵੇਂ ਜੀ ਆਪਣੇ ਉਰੇ ਕਹਿ ਦਿੰਦੇ ਨੇ ਗੈਂਗਸਟਰ ਮਾਰ ਗਿਆ, ਆਪਣੇ ਉਰੇ ਕਹਿ ਦਿੰਦੇ ਨੇ ਖਾੜਕੂ ਸਿੰਘਾਂ ਨੇ ਮਾਰਤਾ, ਅੰਦਰ ਬੈਠਾ ਜੇਲ੍ਹ 'ਚ ਬਿਸ਼ਨੋਈ ਮਰਾਈ ਜਾਂਦਾ, ਉਵੇਂ ਸਾਰਾ ਕੁਛ ਇਹ ਸਾਰਾ ਇੱਕ ਕਹਿ ਲਓ ਤੰਤਰ ਥੱਲੇ ਆ ਜਾਂਦਾ। ਕਿਵੇਂ ਲੋਕਾਂ ਨੂੰ ਮੈਨੀਪੂਲੇਟ ਕਰਨਾ, ਕਿਵੇਂ ਲੋਕਾਂ ਦੇ ਅਗੇਂਸਟ ਲੀਡਰਾਂ ਤੋਂ ਕੰਮ ਕਰਾਉਣਾ, ਜਿਹਦੇ ਵਿੱਚ ਜਿਹੜੇ ਕਿਰਦਾਰ ਦੇ ਸੱਚੇ ਸੁੱਚੇ ਚੰਗੇ ਬੰਦੇ ਨੇ ਉਹਨਾਂ ਨੂੰ ਥੱਲਿਓਂ ਹੀ ਤਰੱਕੀ ਨਹੀਂ ਕਰਨ ਦਿੱਤੀ ਜਾਂਦੀ। ਤੇ ਜਿਹੜੇ ਕਿਰਦਾਰ ਦੇ ਤੁਸੀਂ ਦੇਖੋ, ਭਗਵੰਤ ਮਾਨ ਜੀ ਦੀਆਂ ਵੀ ਪਿੱਛੇ ਵੀਡੀਓਜ਼ ਆਈਆਂ ਨੇ, ਜਿਹੜੇ ਕਰੈਕਟਰ ਦੇ ਬੰਦੇ ਨਹੀਂ ਠੀਕ, ਜਿਹੜੇ ਆਪਣੇ ਮੈਨੂਪਲੇਟ ਹੋ ਸਕਦੇ ਨੇ, ਜਿਨ੍ਹਾਂ ਤੋਂ ਕੋਈ ਕੰਮ ਕਰਾਏ ਜਾ ਸਕਦੇ ਨੇ, ਉਹੋ ਜਿਹੇ ਬੰਦਿਆਂ ਨੂੰ ਕੁਰਸੀਆਂ ਸੌਂਪੀਆਂ ਜਾਂਦੀਆਂ ਨੇ ਤਾਂ ਜੋ ਉਹ ਪਬਲਿਕ ਦੀ ਭਲਾਈ ਨਾਲੋਂ ਵੱਧ ਕਾਰਪੋਰੇਟ ਦੀ, ਪੈਸੇ ਵਾਲਿਆਂ ਦੀ ਭਲਾਈ ਕਰ ਸਕਣ।
ਜੇ ਉਹਨਾਂ ਦੇ ਜਨਤਕ ਹੋ ਜਾਂਦੇ ਨੇ ਜੀ ਉਹਨਾਂ ਦੇ ਜਿਹੜੇ ਪ੍ਰੂਫ ਨੇ, ਜਿਹੜੇ ਉਹਨਾਂ ਦੇ ਡਾਕੂਮੈਂਟ ਨੇ, ਫਿਰ ਤਾਂ ਪੂਰੀ ਦੁਨੀਆ 'ਚ ਬਹੁਤ ਵੱਡਾ ਬਵਾਲ ਮੱਚ ਸਕਦਾ ਹੈ।
ਬਿਲਕੁਲ ਜੀ, ਜਿਹੜਾ ਇਜ਼ਰਾਈਲ ਇੰਨਾ ਕੁ ਮੁਲਕ, ਤੁਸੀਂ ਦੇਖੋ ਕਿੰਨੀਆਂ ਕੁ ਉਹਨਾਂ ਕੋਲ ਸਹੂਲਤਾਂ ਨੇ, ਸਾਰੀ ਦੁਨੀਆ ਤੇ ਉਹ ਆਪਣੀ ਗ੍ਰਿਪ ਬਣਾਈ ਬੈਠਾ। ਉਹ ਇਹੋ ਜਿਹੇ ਬੰਦਿਆਂ ਨੂੰ ਹੀ ਉਹਦੇ ਜਿਹੜਾ ਜੈਫਰੀ ਹੈ ਜੀ, ਉਹਦੇ CIA America ਤੇ ਇਜ਼ਰਾਈਲ ਨਾਲ ਕਹਿ ਲਓ CIA ਦਾ ਬੰਦਾ ਸੀਗਾ, ਇਜ਼ਰਾਈਲ ਨਾਲ ਉਹਦੇ ਬਹੁਤ ਜ਼ਿਆਦਾ ਵਧੀਆ ਰਿਲੇਸ਼ਨ ਸੀ, ਜਿਹਦੇ ਕਰਕੇ ਸਾਰਾ ਇਹ ਪੂਰਾ ਆਪਾਂ ਨੂੰ ਪਿਕਚਰ।
ਫਿਰ ਜੈਫਰੀ ਨੂੰ, ਐਪਸਟੀਨ ਨੂੰ ਜੇਲ੍ਹ ਕਿੱਦਾਂ ਹੋ ਗਈ ਜੀ? ਕਿੱਦਾਂ ਉਹ ਫਸ ਗਿਆ ਜਦੋਂ ਉਹਦੇ ਸਾਰਿਆਂ ਨਾਲ ਲਿੰਕ ਸੀਗੇ, ਸਾਰਾ ਸਿਸਟਮ ਸੀਗਾ ਉਹਦੇ ਕੋਲ, ਇਦਾਂ ਦੇ ਕੋਈ ਪ੍ਰੂਫ ਸੀਗੇ, ਫਿਰ ਜੇਲ੍ਹ ਕਿੱਦਾਂ ਹੋ ਗਈ ਜੀ?
ਉਹ ਕੁਛ ਬੰਦਿਆਂ ਨੇ, ਸੈਨੇਟ ਨੇ ਉਹਨੂੰ ਇਹ ਗੱਲਾਂ ਜਿਹੜੀਆਂ ਜਦ ਉੱਥੇ ਸਾਰਵਜਨਿਕ ਹੋ ਗਈਆਂ, ਉਹਦੇ ਵਿੱਚ ਉਹਨੂੰ ਜੇਲ੍ਹ 'ਚ ਵੀ ਉਹਨੂੰ ਐਂ ਜੇਲ੍ਹ ਨਹੀਂ ਕਰੀ ਸੀ ਜਿਵੇਂ ਹੋਰ ਬੰਦੇ ਨੂੰ ਕਰਦੇ ਨੇ ਜੀ। ਓਪਨ ਜੇਲ੍ਹ 'ਚ ਕਿਸੇ ਸਹੂਲਤਾਂ ਦੇ ਅਧੀਨ ਜੇਲ੍ਹ ਹੋਈ ਸੀ ਉਹਦੇ 'ਚ ਵੀ ਉਹਦੇ ਜਿਹੜੇ ਲਿੰਕ ਸਾਰੇ ਸ਼ੋਅ ਹੁੰਦੇ ਸੀ।
ਜੀ,
ਇਹ ਤਾਂ ਜਦ ਟਰੰਪ ਤੇ ਜ਼ਿਆਦਾ ਪ੍ਰੈਸ਼ਰ ਬਣਿਆ ਪਬਲਿਕ ਕਰਨ ਲਈ ਡਾਕੂਮੈਂਟਸ, ਉਦੋਂ ਫਿਰ ਉਹਨੂੰ ਮਰਾ ਦੇਣਾ ਹੀ ਬਿਹਤਰ ਸਮਝਿਆ ਗਿਆ ਮੇਰੇ ਹਿਸਾਬ ਨਾਲ। ਤਾਂ ਉਹਦਾ ਸੁਸਾਈਡਲ ਸਾਰਾ ਇਹ ਢਾਂਚਾ ਆਪਾਂ ਨੂੰ ਇਹੀ ਸ਼ੋਅ ਕਰਦਾ ਵੀ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ। ਜੇ ਇਹ ਸਾਰੇ ਕਾਗਜ਼ ਫੇਰ ਇਹਨਾਂ ਨੇ ਕਹਿਣਾ, ਅਖੀਰ ਦੇ ਵਿੱਚ ਆ ਕੇ ਇਹ ਕਹਿ ਦਿੰਦੇ ਨੇ ਇਹ ਨੈਸ਼ਨਲ ਇੰਟਰਸਟ 'ਚ ਜੀ, ਇਹ ਇੱਕ ਦੇਸ਼ ਦੇ ਉੱਤੇ ਬੜੀ ਵੱਡੀ ਮੁਸੀਬਤ ਆ ਜੂ, ਇਸ ਕਰਕੇ ਅਸੀਂ ਆਹ ਡਾਕੂਮੈਂਟਸ ਡਿਕਲੇਅਰ ਨਹੀਂ ਕਰ ਸਕਦੇ। ਫੇਰ ਗੱਲਾਂ ਲੁਕੋ ਲਈਆਂ ਜਾਂਦੀਆਂ ਨੇ। ਜਦ ਬੰਦਾ ਹੀ ਮਾਰ ਦਿੱਤਾ ਗਿਆ, ਉਹਦੇ ਅੱਗੇ ਬਿਆਨ ਨਹੀਂ ਆਉਣੇ, ਉਹਦੇ ਅੱਗੇ ਕਈ ਚੀਜ਼ਾਂ, ਡਾਇਰੀ ਹੋਰ ਉਹ ਚੀਜ਼ਾਂ ਸਾਰੀਆਂ ਇਹਨਾਂ ਨੇ ਕਬਜ਼ੇ 'ਚ ਕਰ ਲਈਆਂ ਤੇ ਜਿਹੜੀਆਂ ਈਮੇਲਸ ਹੋਰ ਕੁਝ ਚੀਜ਼ਾਂ ਇੰਟਰਨੈਟ ਤੇ ਪਈਆਂ ਹੁੰਦੀਆਂ ਨੇ, ਉਹ ਸਾਹਮਣੇ ਆ ਗਈਆਂ। ਤੇ ਉਹਦੇ ਕਰਕੇ ਸਾਰਾ ਜਿਹੜਾ ਇੰਨਾ ਕੁ ਇਹ ਖਲਾਰਾ ਪਿਆ, ਇਹ ਇਸ ਕਰਕੇ ਹੀ ਪਿਆ ਜੀ। ਤੇ ਆਉਣ ਵਾਲੇ ਸਮੇਂ 'ਚ ਇਹ ਤੁਸੀਂ ਦੇਖੋ, ਇਕੱਲਾ ਇਹੀ ਨਹੀਂ, ਹੁਣ ਜੇ ਆਪਾਂ ਭਗਵੰਤ ਮਾਨ ਜੀ ਦੀ ਗੱਲ ਕਰੀਏ, ਇਹਨਾਂ ਦੀਆਂ ਵੀ ਵੀਡੀਓਜ਼ ਆਈਆਂ ਨੇ। ਤੇ ਜਿਹੜਾ ਜਥੇਦਾਰ ਜੀ ਨਾਲ ਵੀ ਹੁਣ ਆਪਾਂ ਵਿਵਾਦ ਦੇਖ ਰਹੇ ਹਾਂ ਚੰਡੀਗੜ੍ਹ ਯੂਟੀ ਬਣਾਉਣ ਬਾਰੇ, ਤੁਸੀਂ ਦੇਖੋ ਪੰਜਾਬ ਨਾਲ ਕਦੀ ਕਾਂਗਰਸ, ਆਪਾਂ ਕਹਿੰਦੇ ਸੀ, ਅਕਾਲੀ ਦਲ ਕਹਿੰਦਾ ਸੀ ਕਾਂਗਰਸ ਨਾਲ ਹੱਥ ਨਹੀਂ ਮਿਲਾ ਸਕਦੇ, ਬਹੁਤ ਪੁਰਾਣੇ ਤਾਂ ਕਹਿ ਲਓ ਸਾਡੇ ਉਲਟ ਕੰਮ ਕਰ ਰਹੇ ਨੇ, ਪਰ ਜਿਹੜੀ ਨੂੰ ਪਾਵਰ ਚ ਲਿਆਉਂਦੇ ਆ ਉਹ ਸਾਰੇ ਹੀ, ਬੀਜੇਪੀ ਵੀ ਹੁਣ ਸਿੱਖਾਂ ਦੇ ਅਗੇਂਸਟ ਕੰਮ ਕਰਨ ਲੱਗ ਗਈ ਕਿਉਂਕਿ ਸਰਬੱਤ ਦੇ ਭਲੇ ਦੀ ਆਪਾਂ ਸਭ ਨੂੰ ਨਾਲ ਲੈ ਕੇ ਸੰਗਤ ਰੂਪ ਦੇ ਵਿੱਚ ਕੰਮ ਕਰਨ ਵਾਲੇ ਇੱਕ ਸਿੱਖ ਨੇ।
ਜੀ, ਯੂ ਟਰਨ ਲੈ ਲੈਣਾ ਜੀ। ਜੀ,
ਪਹਿਲਾਂ 84 ਵੇਲੇ ਦਿੱਲੀ ਚ ਲੱਖੀ ਸ਼ਾਹ ਲੁਬਾਣਾ ਤਕਰੀਬਨ ਸਾਰੀ ਦਿੱਲੀ ਦੇ ਮਾਲਕ ਸੀ ਸਿੱਖਾਂ ਦੇ ਕੰਟਰੋਲ 'ਚ ਦਿੱਲੀ ਸੀ, ਜਿਹਦੇ ਕਰਕੇ 84 ਦੀਆਂ ਸਾਰੀਆਂ ਘਟਨਾ ਵਾਪਰੀਆਂ।
ਜੀ,
ਉੱਥੇ ਜਿਹੜੇ ਬੰਦੇ ਪੋਲੀਟੀਕਲੀ ਜਾਂ ਪੈਸੇ 'ਚ ਤਕੜੇ ਸੀ, ਜਿਹੜੇ ਟਰਾਂਸਪੋਰਟਰ ਵਰਲਡ ਵਾਈਡ ਸੀ, ਉਹਨਾਂ ਨੂੰ ਮਰਾ ਕੇ ਸਾਰਾ ਕੁਝ ਇਹ ਆਪਦਾ ਇਹਨਾਂ ਨੇ ਕੰਟਰੋਲ ਕਰ ਲਿਆ ਦਿੱਲੀ ਦੇ ਉੱਤੇ। ਉਵੇਂ ਕਿਸੇ ਨੂੰ ਮਾਰ ਕੇ, ਕਿਸੇ ਨੂੰ ਤੂੰ ਬਲੈਕਮੇਲ ਕਰਕੇ, ਤੇ ਜਿਹੜਾ ਵੀ ਤੁਸੀਂ ਦੇਖ ਲਓ ਗਿਆਨੀ ਜੈਲ ਸਿੰਘ ਇੱਕ ਤਿੰਨੇ ਫੌਜਾਂ ਦੇ ਮੁਖੀ ਸੀਗੇ, ਉਹ ਉਦੋਂ ਟੌਪ ਤੇ ਇੱਕ ਸਿੱਖ ਬੈਠਾ ਹੋਵੇ ਤੇ ਸਿੱਖਾਂ ਨਾਲ ਕਿੱਡਾ ਵੱਡਾ ਧੱਕਾ ਕਰਤਾ ਜਾਵੇ। ਇਹ ਸਿੱਖਾਂ ਨੂੰ ਪਾਵਰ ਨਹੀਂ ਦਿੰਦੇ। ਇਹ ਇਹਨਾਂ ਨੂੰ ਦੇਖ ਲੈਣਾ ਚਾਹੀਦਾ ਜਿਹੜੇ ਜਿਹੜੇ ਅਹੁਦਿਆਂ ਪਿੱਛੇ ਲਾਲਚ ਨੂੰ ਬੀਜੇਪੀ 'ਚ ਜਾਂ ਸੈਂਟਰ ਦੀਆਂ ਏਜੰਸੀਆਂ ਨਾਲ ਰਲ ਕੇ ਉਧਰ ਨੂੰ ਭੱਜੇ ਜਾਂਦੇ ਨੇ, ਉਹਨਾਂ ਦਾ ਤੁਸੀਂ ਇਹ ਦੇਖ ਲਓ ਵੀ ਉਹਨਾਂ ਨੂੰ ਇੱਕ ਰਬਰ ਸਟੈਂਪ ਦੀ ਤਰ੍ਹਾਂ ਚਿਹਰਾ ਉਹਨਾਂ ਦਾ ਵਰਤਿਆ ਜਾਂਦਾ। ਜਿਵੇਂ ਹੁਣ ਭਗਵੰਤ ਮਾਨ ਜੀ ਕੁਰਸੀ ਤੇ ਬੈਠੇ ਨੇ, ਪਰ ਉਹਨਾਂ ਨੂੰ ਕਦੀ ਵੀ ਕੋਈ ਫੈਸਲੇ ਲੈਣ ਦਾ।
ਪਰ ਭਗਵੰਤ ਮਾਨ ਜੀ ਤਾਂ ਅੱਜ ਜੀ ਵਿਧਾਨ ਸਭਾ ਦਾ ਸੈਸ਼ਨ ਆਨੰਦਾਂ ਦੀ ਪੁਰੀ ਦੇ ਵਿੱਚ ਅਨੰਦਪੁਰ ਸਾਹਿਬ ਲਗਾਇਆ ਜੀ, ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਜਿਹੜਾ ਉਸ ਨੂੰ ਸਮਰਪਿਤ ਹੈ ਜੀ?
ਦੇਖੋ, ਜੇ ਸਿੱਖਾਂ ਦੇ ਲਈ ਆਪਾਂ ਗੱਲ ਕਰੀਏ, ਜੇ ਭਗਵੰਤ ਮਾਨ ਜੀ ਸਿੱਖਾਂ ਲਈ ਸਿੰਸੀਅਰ ਨੇ ਤਾਂ ਅਨੰਦਪੁਰ ਦੇ ਮਤੇ ਤੇ ਗੱਲ ਕਰਨ।
ਹੂੰ।
ਜਿਹੜੀ ਸਿੱਖਾਂ ਦੀ ਇੰਨੇ ਚਿਰ ਦੀ ਆਪਣੀ ਮੰਗ ਹੈ ਚੰਡੀਗੜ੍ਹ ਨੂੰ ਲੈਣ ਦੀ, ਉਹ ਤਾਂ ਤਰੀਕੇ ਨਾਲ ਚੰਡੀਗੜ੍ਹ ਪੰਜਾਬ ਤੋਂ ਖੋਹਿਆ ਜਾ ਰਿਹਾ ਤੇ ਆਪ ਚਿੱਠੀਆਂ ਲਿਖ ਕੇ ਸੰਭਾਲ ਰਹੇ ਨੇ ਸਾਰੀਆਂ ਸਰਕਾਰਾਂ।
ਹੂੰ।
ਇਹ ਤੁਸੀਂ ਦੇਖੋ ਹੁਣ ਚਾਹੇ ਉਹਨਾਂ ਨੇ ਯੂ ਟਰਨ ਤਾਂ ਲਿਆ, ਯੂ ਟਰਨ ਕਿਉਂ ਲਿਆ? ਕਿਉਂਕਿ ਇੱਕਦਮ ਬਗਾਵਤ ਹੋ ਗਈ ਜਿਹੜਾ ਆਪਣਾ ਜਾਖੜ ਸਾਹਿਬ ਨੂੰ ਜਦ ਮੀਟਿੰਗ ਕਰੀ ਇਹਨਾਂ ਨੇ ਪੂਰੀ ਪੰਜਾਬ ਦੀ ਬੀਜੇਪੀ ਕੋਰ ਕਮੇਟੀ ਦੀ, ਉੱਥੇ ਉਹਨਾਂ ਨੇ ਇੱਕੋ ਸਵਾਲ ਕਿਹਾ ਵੀ ਤੁਸੀਂ ਐਂ ਦੱਸੋ ਜਿਹੜਾ ਇਹ ਫੈਸਲਾ ਲੈ ਰਹੇ ਨੇ ਇਹਦੇ ਹੱਕ 'ਚ ਕੌਣ ਹੈ?
ਹੂੰ। ਜੀ। ਜੀ। ਹੂੰ।
ਉਹਦੇ ਤੋਂ ਬਾਅਦ 'ਚ ਇੱਕ ਕਹਿੰਦੇ ਪਿੰਨ ਡ੍ਰੌਪ ਸਾਇਲੈਂਸ ਹੋ ਗਈ, ਸੁਸਰੀ ਵਾਂਗ ਸਾਰੇ ਸੌਂ ਗਏ ਵੀ ਕਿਸੇ ਨੇ ਨਹੀਂ ਇਹ ਕਿਹਾ ਵੀ ਅਸੀਂ ਨਾਲ ਹੈ।
ਸੌਂ ਗਏ। ਹੂੰ।
ਇੱਕ ਵਾਰ ਇਹ ਗੱਲ ਚੱਲ ਪਈ ਸੀ ਵੀ ਸਮੂਹਕ ਰੂਪ ਦੇ ਵਿੱਚ ਬੀਜੇਪੀ ਦੀ ਪੂਰੀ ਟੀਮ ਰਿਜ਼ਾਈਨ ਕਰ ਦੋ ਵੀ ਕਿਉਂਕਿ ਆਪਣੇ ਲਈ ਤਾਂ ਅੱਗੇ ਜੇ ਇਹਨਾਂ ਨੇ ਆਹ ਕੰਮ ਕਰਤਾ, ਚੰਡੀਗੜ੍ਹ ਯੂਟੀ ਬਣਾਤਾ, ਪੰਜਾਬ ਦਾ ਤਾਂ ਪੋਲੀਟੀਕਲ ਗਰਾਊਂਡ ਹੀ ਪੰਜਾਬੀਆਂ ਦੇ ਹੱਥੋਂ ਖੁੱਸ ਜਾਣਾ, ਚਾਹੇ ਉਹ ਬੀਜੇਪੀ ਵਾਲੇ ਹੋਣ ਚਾਹੇ ਆਪ ਪਾਰਟੀ ਵਾਲੇ ਹੋਣ, ਕਿਉਂਕਿ ਇਹਨਾਂ ਦੇ ਹੱਥ 'ਚ ਕੰਟਰੋਲ ਹੈ ਹੁਣ, ਮੈਨੇਜਮੈਂਟ ਹੈ।
ਹੂੰ। ਜੀ। ਹੂੰ। ਹੂੰ।
ਜਦ ਇੰਨੀ ਹੱਦ ਤੱਕ ਕੰਮ ਹੋ ਗਿਆ ਤਾਂ ਬੀਜੇਪੀ ਨੇ ਬੈਕਆਊਟ ਕਰਿਆ। ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਜਦ ਸਾਰੀ ਉਹ ਬੀਜੇਪੀ ਦੀ ਟੀਮ ਰਿਜ਼ਾਈਨ ਕਰਨ ਨੂੰ ਸੋਚੇ।
ਹੂੰ।
ਪੰਜਾਬੀਆਂ ਦੀ ਇਹੀ ਗੱਲ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਚਾਪਲੂਸ ਬੰਦੇ ਫੜ ਕੇ ਅੱਗੇ ਲਾ ਵੀ ਲੈਂਦੇ ਆ, ਫੇਰ ਵੀ ਕਿਤੇ ਨਾ ਕਿਤੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹਨਾਂ ਦੇ ਜ਼ਮੀਰ, ਹਾਂ, ਜ਼ਮੀਰ ਕਿਵੇਂ ਜਾਗ ਜਾਂਦੇ ਨੇ।
ਹੂੰ। ਉਹ ਕਿਣਕਾ ਜਾਗ ਜਾਂਦਾ ਜੀ। ਹੂੰ।
ਉਹ ਮਹਾਰਾਜ ਦਾ ਇਹ ਗੁਰੂਆਂ ਦਾ ਪ੍ਰਤਾਪ ਹੈ ਆਪਣੇ ਤੇ।
ਜੀ।
ਆਪਾਂ ਕਦੀ ਵੀ ਇਹ ਗੱਲੋਂ ਕਹਿ ਲਓ ਮੁਨਕਰ ਨਹੀਂ ਹੋ ਸਕਦੇ ਵੀ ਆਪਣਾ ਕਿਹੜਾ ਦੇਸ਼ ਹੈ ਤੇ ਆਪਣੇ ਕੀ ਫਰਜ਼ ਨੇ।
ਜੀ। ਹੂੰ। ਤੇ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਜੋ ਸੈਸ਼ਨ ਚੱਲ ਰਿਹਾ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ, ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇਹ ਸੈਸ਼ਨ ਆ ਜਿਹੜਾ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ?
ਇਹ ਮਹਾਰਾਜ ਕਹਿਣ ਦੀ ਉਹ ਗੱਲ ਹੈ।
ਹੂੰ।
ਤੁਸੀਂ ਦੇਖੋ ਹੁਣ ਕਿੱਡੀ ਛੋਟੀ ਗੱਲ ਕਰੀ ਸੀ ਕਿ ਨਾ, ਇਹ ਕੁਰਸੀਆਂ ਬੌਣੀਆਂ ਨਜ਼ਰ ਆਉਂਦੀਆਂ ਨੇ ਕਿਸੇ ਰੂਪ ਦੇ ਵਿੱਚ।
ਹੂੰ। ਜੀ। ਹੂੰ।
ਦੇਖੋ ਕਿੱਡੇ ਕਿੱਡੇ ਵੱਡੇ ਬੰਦੇ ਨੇ, ਸੀਐਮ ਪੰਜਾਬ, ਤੇ ਗੱਲ ਕੀ ਕਰ ਰਹੇ ਨੇ ਵੀ ਗੁਰਦੁਆਰਿਆਂ ਚੋਂ ਜੇ ਗੋਲਕਾਂ ਚੱਕਦੀ ਹੈ।
ਹੂੰ। ਹੂੰ। ਇਹ ਸਵਾਲ ਮੇਰਾ ਅਗਲਾ ਸਵਾਲ ਸੀ, ਗੋਲਕਾਂ ਚੱਕਣ ਦੀ ਜੋ ਗੱਲ ਕਰ ਰਹੇ ਨੇ।
ਤੁਸੀਂ ਦੇਖੋ ਕਿਹੋ ਜੀ ਸੋਚ ਹੈ ਇਹਨਾਂ ਦੀ, ਕਿੱਡੀ ਛੋਟੀ ਪੱਧਰ ਤੇ ਵੀ ਪੈਸੇ ਬਿਨਾਂ ਕੋਈ ਸੰਸਥਾ ਚੱਲ ਸਕਦੀ ਹੈ?
ਹੂੰ। ਹੂੰ।
ਇਹ ਗੱਲ ਤਾਂ ਕਹਿੰਦੇ ਨਹੀਂ ਵੀ ਸਾਰੇ ਜਿੰਨੇ ਵੀ ਬੰਦੇ ਨੇ ਸਾਰੇ ਇਮਾਨਦਾਰ ਹੋਣ। ਬੇਈਮਾਨ ਦੂਜੇ ਨੂੰ ਇਮਾਨਦਾਰ ਹੋਣ ਲਈ ਨਹੀਂ ਨਾ ਕਹਿ ਸਕਦਾ। ਉਹ ਇਹ ਕਹਿੰਦੇ ਉਹਦੇ ਤੇ ਅਟੈਕ ਜਿਵੇਂ ਝੂਠੀ ਮੁੱਠੀ ਦੀ ਦਿਖਾਉਣ ਨੂੰ ਲੜਾਈ ਲੜ ਰਹੇ ਨੇ, ਗੋਲਕਾਂ ਦੀ ਲੜਾਈ ਸ਼ੁਰੂ ਕਰ ਲਈ ਵੀ ਤੁਸੀਂ ਵੱਡੇ ਮੁੱਦੇ, ਇੰਨੇ ਪੰਜਾਬ ਦੇ ਮੁੱਦੇ, ਗੈਂਗਸਟਰਸ, ਨਸ਼ਿਆਂ ਤੇ, ਤੁਸੀਂ ਐਂ ਦੇਖੋ, ਜਦ ਜਦ ਜਿਹੜੀ ਚੀਜ਼ ਇਹ ਕਹਿੰਦੇ ਰਹੇ ਨੇ, ਪਹਿਲਾਂ ਲੋਕਪਾਲ ਕਹਿੰਦੇ ਰਹੇ ਨੇ, ਕੱਟੜ ਇਮਾਨਦਾਰ ਕਹਿੰਦੇ ਰਹੇ ਨੇ, ਤਾਂ ਇਹਨਾਂ ਦੇ ਕਿੰਨੇ ਹੀ ਆਪਦੇ ਮੰਤਰੀ ਤੇ ਆਪਦੇ ਬੰਦੇ ਕਿੰਨੇ ਤੇ ਪਰਚੇ ਇਹਨਾਂ ਨੇ ਸ਼ੋਅ ਕਰੇ, ਕਿੰਨਿਆਂ ਦਾ ਕਰਪਸ਼ਨ ਦਾ ਕਰਿਆ।
ਜੀ।
ਜਿਆਦਾ ਗੱਲ ਕਰਦੇ ਰਹੇ ਨੇ ਵਿੱਦਿਆ ਦੀ, ਸਕੂਲਾਂ ਦੀ, ਉਦੋਂ ਉਦੋਂ ਸਕੂਲਾਂ ਦਾ ਸਟੈਂਡਰਡ ਇਹਨਾਂ ਨੇ ਜਮਾ ਸੱਟਤਾ, ਪੜ੍ਹਾਈ ਦਾ ਜਿਹੜਾ ਬੱਚਿਆਂ ਦਾ ਜਿਹੜਾ ਇੱਕ ਸਟੱਡੀਜ਼ ਦਾ ਚੱਲ ਰਿਹਾ ਸੀ, ਪਿੱਛੋਂ ਤੋਂ ਚੱਲਿਆ ਹੁੰਦਾ, ਉਹ ਬਿਲਕੁਲ ਸੱਟਤਾ। ਜਦ ਜਦ ਇਹਨਾਂ ਨੇ ਗੈਂਗਸਟਰਸ ਦੇ ਅਗੇਂਸਟ ਗੱਲ ਕਰੀ ਆ, ਉਦੋਂ ਉਦੋਂ ਗੈਂਗਸਟਰਸ ਵਧੇ ਨੇ, ਲੋਕਾਂ ਨੂੰ ਵੱਧ ਮਾਰਿਆ। ਜਦ ਇਹਨਾਂ ਨੇ ਗੱਲ ਕਰੀ ਹੈ ਹੁਣ ਵੀ ਯੁੱਧ ਨਸ਼ੇ ਵਿਰੁੱਧ, ਹੁਣ ਤੁਸੀਂ ਪਿੰਡਾਂ ਦੇ ਵਿੱਚ ਜਿੱਥੇ ਮਰਜ਼ੀ ਹੁਣ ਜਾ ਕੇ ਦੇਖ ਲਓ, ਨਸ਼ਾ ਸ਼ਰੇਆਮ ਵਿਕਦਾ ਤੇ ਜਿਹੜੇ ਝੋਟੇ ਵਰਗੇ ਜਿਹੜੇ ਗੱਲ ਕਰਦੇ ਨੇ, ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਉਲਟੀਆਂ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ।
ਜੀ, ਤੇ ਇਹਨਾਂ ਤੋਂ ਬਚਿਆ ਕਿੱਦਾਂ ਜਾ ਸਕਦਾ ਜੀ? ਕੀ ਕਰਨ ਸਾਡੇ ਲੋਕ? ਕਿਉਂਕਿ ਪੀਸਿਆ ਆਮ ਪਬਲਿਕ ਨੇ ਜਾਣਾ ਏ, ਤੇ ਲੀਡਰ ਤਾਂ ਅੱਜ ਇੱਕ ਪਾਰਟੀ 'ਚ, ਕੱਲ੍ਹ ਨੂੰ ਦੂਜੀ ਪਾਰਟੀ ਨੂੰ ਕਹਿ ਦਿੰਦੇ ਨੇ ਸਾਡੀ ਪਾਰਟੀ, ਪਹਿਲਾਂ ਦੂਜੀ ਬੇਗਾਨੀ ਹੋ ਜਾਂਦੀ ਹੈ।
ਜਿਵੇਂ ਕਹਿੰਦੇ ਨੇ ਆਇਆ ਰਾਮ ਗਿਆ ਰਾਮ ਬਣ ਜਾਂਦਾ ਹੈ।
ਜੀ।
ਰਾਤੋਂ ਰਾਤ ਉਹੀ ਬੰਦੇ ਇੱਕ ਪਾਰਟੀ ਚੋਂ ਦੂਜੀ ਪਾਰਟੀ 'ਚ ਚਲੇ ਜਾਂਦੇ ਨੇ।
ਜੀ।
ਬਹੁਤ ਅੱਛਾ ਸਵਾਲ ਹੈ Tiwana ਜੀ ਇਹ ਤੁਹਾਡਾ। ਆਪਾਂ ਕਿਵੇਂ ਬਚ ਸਕਦੇ ਹਾਂ?
ਜੀ।
ਆਪਾਂ ਉਵੇਂ ਹੀ ਬਚ ਸਕਦੇ ਹਾਂ ਜਿਵੇਂ ਆਪਾਂ ਨੂੰ ਜਿੱਥੋਂ ਇਹਨਾਂ ਨੇ ਤੋਰਿਆ ਸੀ।
ਜੀ।
ਆਪਣਾ ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਪ੍ਰੇਮ, ਇੱਕ ਦੂਜੇ ਪ੍ਰਤੀ ਆਪਾਂ ਕੰਮ ਆਉਣਾ, ਇੱਕ ਦੂਜੇ ਦੀ ਬੀੜੀ ਕਰਨ ਜਾਣਾ, ਕਿਸੇ ਦੇ ਕੰਮ, ਜੇ ਕਿਸੇ ਦਾ ਕੰਮ ਖਰਾਬ ਹੁੰਦਾ ਸੀ, ਤੁਰਿਆ ਜਾਂਦਾ, ਹੋਰ ਕੋਈ ਸਵਾਰ ਜਾਂਦਾ ਸੀ। ਤੇ ਪਿੰਡਾਂ ਦੇ ਵਿੱਚ ਆਪਾਂ ਜਿਹੜੇ ਗ੍ਰਾਮ ਸਭਾ ਸਭ ਤੋਂ ਵੱਡੀ ਆਪਣੀ ਅਦਾਲਤ ਹੈ, ਉੱਥੇ ਆਪਾਂ ਸਾਰੇ ਏਕਾ ਕਰਕੇ, ਕੋਈ ਪਾਰਟੀ ਨੂੰ ਬਿਲੋਂਗ ਕਰਦੇ ਆ, ਆਪਾਂ ਆਪਣੇ ਪਿੰਡਾਂ ਨੂੰ ਬਚਾ ਲਓ ਆਪਣੇ।
ਪਰ ਲੋਕ ਸਮਝ ਨਹੀਂ ਰਹੇ ਜੀ ਇਹਨਾਂ ਦੀ ਨੀਤੀਆਂ। ਇਹ ਕਹਿੰਦੇ ਨੇ ਪਾੜੋ ਤੇ ਰਾਜ ਕਰੋ। ਸਾਡੇ ਲੋਕ ਪਾਟੇ ਵੇ ਨੇ, ਅੱਜ ਵੀ ਲੜ ਰਹੇ ਨੇ ਇੱਕ ਦੂਜੇ ਲੀਡਰ ਦੇ ਕਾਰਨ, ਲੀਡਰ ਫਿਰ ਵੀ ਇਕੱਠੇ ਹੋ ਜਾਂਦੇ ਨੇ ਜੀ।
ਮੈਂ ਤੁਹਾਨੂੰ ਦੱਸ ਕੇ ਹਟਿਆ ਕਿਵੇਂ ਦੇਖੋ, ਬੀਜੇਪੀ ਵਾਲੇ ਜਿਹੜੇ ਕਹਿ ਲਓ ਬੀਜੇਪੀ ਦੀ ਟੀਮ 'ਚ ਰਲੇ ਹੋਏ, ਬੀਜੇਪੀ ਦੇ ਅਗੇਂਸਟ ਰਿਜ਼ਾਈਨ ਕਰਨ ਨੂੰ ਤਿਆਰ ਹੋ ਗਏ ਸੀ। ਪੰਜਾਬੀਆਂ ਦੇ ਅੰਦਰ, ਸਭ ਦੇ ਅੰਦਰ ਕਿਣਕਾ ਜਾਗ ਰਿਹਾ।
ਹੁਣ ਯੂਨੀਵਰਸਿਟੀ ਦੀ ਲੜਾਈ ਦੇਖ ਲਓ, ਚਾਹੇ ਜਦ ਆਪਾਂ ਕਿਸਾਨ ਅੰਦੋਲਨ ਕਰਿਆ ਉਦੋਂ ਦਾ ਦੇਖ ਲਓ, ਯੂਨੀਵਰਸਿਟੀ ਦੇ ਵਿੱਚ ਕਿੰਨੇ ਪਿੱਛੇ 10 ਤਰੀਕ ਨੂੰ ਇਹਨਾਂ ਨੇ ਹੋਕਾ ਦਿੱਤਾ ਸੀ, ਕਿੰਨਾ ਇਕੱਠ ਹੋ ਗਿਆ ਸੀ, ਲੋਕ ਸਾਂਭਣੇ ਔਖੇ ਹੋ ਗਏ ਸੀ ਆਪਣਾ ਜਿਹੜਾ ਏਕਾ ਤੇ ਉਹ ਕਿਣਕਾ ਅਜੇ ਵੀ ਆਪਣੇ ਚ ਬਾਕੀ ਹੈ।
ਜੀ।
ਆਪਾਂ ਜਿਹੜਾ ਇੱਕ ਕੋਈ ਗੱਲ ਹੋਈ ਤੇ ਉਬਾਲਾ ਮਾਰਦੇ ਆ, ਉਹਦੀ ਬਜਾਏ ਉਹ ਕੰਟੀਨਿਊਟੀ ਵਿੱਚ ਆਪਾਂ ਪਿੰਡਾਂ 'ਚ ਆਪਣੀਆਂ ਜਨਰੇਸ਼ਨਸ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕਲਚਰ ਨੂੰ, ਆਪਣੇ ਬਾਣੇ ਨੂੰ, ਆਪਣੇ ਗੁਰੂਆਂ ਦੇ ਦਿੱਤੇ ਸਿਧਾਂਤ ਨੂੰ, ਉਹ ਚੀਜ਼ਾਂ ਤੇ ਆਪਾਂ ਪਹਿਰਾ ਦੇਣਾ ਸ਼ੁਰੂ ਕਰੀਏ ਤਾਂ ਆਪੇ ਇਹਨਾਂ ਨੂੰ ਆਪਣੇ ਮਗਰ ਆਉਣਾ ਪਊ ਤੇ ਇਹੀ ਇੱਕ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ।
ਜੀ।
ਕਿਉਂਕਿ ਜਦ ਕੱਲਾ ਜੇ ਮੇਰੇ ਤੇ ਵੀ ਕੋਈ ਰਿਸਪੌਂਸਿਬਿਲਟੀ ਕੱਲੇ ਤੇ ਆ ਜਾਵੇ, ਹੋ ਸਕਦਾ ਮੇਰਾ ਵੀ ਮਨ ਡੋਲ ਜੇ। ਇਸ ਕਰਕੇ ਸੰਗਤ ਰੂਪ ਵਿੱਚ ਗੁਰੂ ਮਹਾਰਾਜ ਨੇ ਸੰਗਤ ਨੂੰ ਉੱਤੇ ਕਿਉਂ ਰੱਖਿਆ ਸੀ? ਕਿਉਂਕਿ ਜਦ ਸਮੂਹ ਇਕੱਠੇ ਹੋ ਕੇ ਆਪਾਂ ਕੋਈ ਡਿਸੀਜਨ ਲੈਂਦੇ ਆ, ਕੋਈ ਗੱਲ ਕਰਦੇ ਆ, ਤਾਂ ਉਹਨਾਂ ਨੂੰ ਮੈਨੂਪਲੇਟ ਕਰਨਾ ਬਹੁਤ ਔਖਾ ਹੁੰਦਾ। ਸੰਗਤ ਨੂੰ ਨਾ ਤੁਸੀਂ ਬਲੈਕਮੇਲ ਕਰ ਸਕਦੇ ਹੋ, ਨਾ ਖਰੀਦ ਸਕਦੇ ਹੋ, ਨਾ ਕਿਸੇ ਰੂਪ 'ਚ ਵੀ ਕੰਪਰੋਮਾਈਜ਼ ਕਰ ਸਕਦੇ ਹੋ। ਸੰਗਤ ਦੀ ਗੱਲ ਤੁਹਾਨੂੰ ਮੰਨਣੀ ਓ ਪਊਗੀ।
ਜੀ।
ਇਸ ਕਰਕੇ ਆਓ ਆਪਾਂ ਲੀਡਰਾਂ ਦੀ ਬਜਾਏ ਸੰਗਤ ਬਣੀਏ ਤੇ ਇੱਕ ਇਕੱਠੇ ਹੋ ਕੇ ਚੰਗੇ ਕੰਮ ਕਰੀਏ, ਸਮਾਜ ਨੂੰ ਸੁਧਾਰੀਏ, ਆਪਣੇ ਬੱਚਿਆਂ ਨੂੰ ਕੈਨੇਡਾ ਤੋਂ, ਅਮਰੀਕਾ ਤੋਂ ਵਾਪਸ ਬੁਲਾਈਏ।
ਜੀ।
ਇਹ ਧਰਤੀ ਉਹਨਾਂ ਨੇ ਛਡਾਉਣੀ ਹੈ, ਉਰੇ ਉਹਨਾਂ ਨੇ ਆਉਣਾ। ਇਸ ਕਰਕੇ ਕੈਨੇਡਾ ਅਮਰੀਕਾ 'ਚ ਤੁਹਾਨੂੰ ਵੀਜ਼ੇ ਲੱਗ ਰਹੇ ਨੇ, ਕੋਈ ਤੁਹਾਡੇ ਸੁਰਖਾਬ ਦੇ ਪਰ ਨਹੀਂ ਲੱਗੇ ਹੋਏ ਵੀ ਤੁਸੀਂ ਉੱਥੇ ਜਾ ਕੇ ਕੁਝ ਉਹਨਾਂ ਦਾ ਕੋਈ ਸਵਾਰ ਦੇਣਾ। ਉਹਨਾਂ ਨੇ ਜਿਹੜੀ ਇਹ ਵਧੀਆ ਅਨਮੁੱਲੀ ਧਰਤੀ ਹੈ, ਇਹਦੇ ਤੇ ਕਬਜ਼ਾ ਕਰਨਾ। ਤੁਹਾਨੂੰ ਕਿਤੇ ਹੋਰ ਠੰਡੇ ਮੁਲਕਾਂ 'ਚ ਜਿੱਥੇ ਕੁਝ ਨਹੀਂ ਹੁੰਦਾ, ਉੱਥੇ ਤੁਹਾਨੂੰ ਡੱਕਣਾ। ਇਸ ਲਈ ਆਓ ਸਿਆਣੇ ਹੋਈਏ, ਇਹ ਧਰਤੀ ਨੂੰ ਬਚਾਈਏ, ਇਸ ਮੁਲਕ ਨੂੰ ਬਚਾਈਏ। ਤੇ ਜਿਵੇਂ ਪਹਿਲਾਂ ਸਿੱਖ ਕਾਬਜ਼ ਸੀ, ਜਦ ਇਹਨਾਂ ਨੂੰ ਔਖਾ ਸੀਗਾ, ਸਰਬੱਤ ਦੇ ਭਲੇ ਦੀ ਗੱਲ ਕਰਦੇ ਸੀ, ਇਹਨਾਂ ਨੇ ਮਾਰ ਕੇ ਮੁਕਾਏ। ਹੁਣ ਵੀ ਇਹ ਐ ਨਹੀਂ ਪਤਾ ਪਾਕਿਸਤਾਨ ਹਿੰਦੁਸਤਾਨ ਦੀ ਜੰਗ ਲੜਵਾ ਦੇਣ ਜਾਂ ਜਿਵੇਂ ਕੈਮੀਕਲ ਬੱਦਲਾਂ 'ਚ ਛਿੜਕ ਕੇ ਕਰ ਰਹੇ ਨੇ। ਇਹੋ ਜਿਹੇ ਕਿੰਨੇ ਇਹਨਾਂ ਕੋਲ ਤਰੀਕੇ ਨੇ, ਈਵਨ ਅਰਥਕੁਏਕਸ ਵੀ ਇਹ ਮੈਨੂਪਲੇਟ ਕਰਦੇ ਨੇ।
ਜੀ।
ਤੇ ਆਪਾਂ ਨੂੰ ਮਾਰਨ ਤੱਕ ਜਾਣਗੇ, ਪਰ ਆਪਣਾ ਸਤਿਗੁਰ ਰਾਖਾ, ਇਹੀ ਹੋਕਾ ਦੇ ਸਕਦੇ
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ ਜੀ Tiwana ਜੀ, ਤੁਸੀਂ ਇਹ ਜਿਹੜੀ ਸੱਚਾਈ ਦੀ ਜੋਤ ਜਗਾ ਰਹੇ ਹੋ, ਇਹਨੂੰ ਜਗਾਈ ਰੱਖੋ, ਲੋਕਾਂ ਤੱਕ ਸੱਚੀਆਂ ਤੇ ਸੁੱਚੀਆਂ ਵੀਡੀਓਜ਼ ਪਹੁੰਚਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।